ਪਿੱਛੇ ਰਹਿ।
ਉਹ ਸਰ, ਫੋਨ ਆਊਗਾ, ਮੈਂ ਥੋੜੀ ਆਊਂਗਾ।
ਉਹ ਪਿੱਛੇ ਆ ਜਾਣਾ ਫਿਰ ਤੂੰ।
ਪਿੱਛੇ ਤਾਂ ਹੋਰ ਕਿੰਨਾ ਕੁ ਆਊਂਗਾ?
ਸਾਰਾ ਤੇਰਾ ਫੇਰ ਉਹੀ ਮੂਹਰੇ।
ਉਹ ਮੈਂ ਕਿੱਥੇ ਆ ਰਿਹਾ? ਹੱਥ ਤਾਂ ਕਰੂੰਗਾ ਹੀ ਹੁਣ। ਅੱਗੇ ਹੋ ਜਾਓ।
ਆ ਦੇ ਹੱਥ ਵਿੱਚ।
ਬਾਈਟ ਕਰੀਏ ਇਹਨਾਂ ਦੀ ਭਾਜੀ।
ਉਹ ਬੱਚਾ ਹੱਥ ਆਈ ਜਾਂਦਾ ਯਾਰ।
ਸਾਡੀ ਆਪਣੀ ਸਭ ਤੋਂ ਅਜੀਬ ਹੁੰਦੀ ਹੈ ਫੋਟੋਜ਼। ਖਿੱਚ ਲਈ?
ਪੂਰੀ ਕਰ ਲਈ, ਉੱਪਰੋਂ ਵੀ ਲੈ ਲਈ ਕਰੋ।
ਕਰੀਏ ਸਟਾਰਟ? ਅੱਜ ਕੀ ਤਰੀਕ ਹੈ? ਅਠਾਰਾਂ। ਅੱਛਾ, ਅੱਜ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੱਲ ਤੁਹਾਨੂੰ ਅਰਲੀ ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ। ਐਸਐਚਓ ਨਈਆਂ ਵਾਲਾ ਜਿਹੜੇ ਸਬ ਇੰਸਪੈਕਟਰ ਅਮਰਿੰਦਰ ਹੈਗੇ, ਇਹਨਾਂ ਨੂੰ ਤੇ ਚੌਂਕੀ ਅ, ਗੋਨਿਆਣਾ ਮੰਡੀ ਇਨਫੋਰਮੇਸ਼ਨ ਸੀਗੀ, ਇੱਕ ਫੈਮਿਲੀ ਇਨੋਵਾ ਗੱਡੀ 'ਚ ਆ ਰਹੀ ਸੀਗੀ, ਜਿਹੜੇ ਪਿੱਛੋਂ ਚੱਕ ਬਕ ਚੱਕ ਬਖਤੂ ਪਿੰਡ ਨੂੰ ਬਿਲੋਂਗ ਕਰਦੇ, ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ, ਉਹਨਾਂ ਦਾ ਨਾਂ ਰਜਿੰਦਰ ਕੌਰ ਹੈ ਔਰ ਉਹਦਾ ਹਸਬੈਂਡ ਦਾ ਨਾਂ ਹੈਗਾ ਸਾਹਿਲ। ਇਹ ਅੱਜ ਕੱਲ੍ਹ ਐਡਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਪੰਜ ਸਾਲ ਦੀ ਬੱਚੀ ਨੂੰ ਅਨਈਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਉਂਦੀ ਹੈ, ਜਿਹਦੇ 'ਚ ਸੱਤ ਅੱਠ ਯੂਥ ਸੀਗੇ, ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ, because lady ਨੇ ਕਿਹਾ ਕਿ ਮੈਂ ਜੂਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ, ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਇੱਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿ- ਜਿੰਨੀ ਵੀ ਮੇਰੀ ਜੂਲਰੀ ਸੀਗੀ, ਵਿਚ ਇਨਕਲੂਡਡ ਅਰਾਊਂਡ ਅਠਾਈ ਤੋਲੇ ਵਰਥ ਆਫ ਉਹਦੀ ਜਿਹੜੀ ਅ, ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ ਨੌ ਤੋਲੇ ਔਰ ਉਹਦੇ ਹਸਬੈਂਡ ਦਾ ਬ੍ਰੈਸਲੇਟ, ਸਾਰਾ ਕੁਝ ਮਿਲਾ ਕੇ ਅਰਾਊਂਡ ਥਰਟੀ ਨਾਈਨ ਤੋਲੇ ਅ, ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ ਪੁਆਇੰਟ ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ। ਔਰ ਉਹਨਾਂ ਨੇ ਥੋੜ੍ਹੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀਗੀ, ਜਿਹਦੇ ਤੋਂ ਅ, ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ, ਜਿਹੜੀ ਅਰਟਿਗਾ ਗੱਡੀ ਸੀਗੀ, ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋਹ ਕਰਕੇ ਗਏ ਹੈ। ਤੇ ਬੇਸਡ ਔਨ that information ਅਸੀਂ ਅ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਵਰਥ ਆਫ ਜੁਐਲਰੀ ਇਨਵੋਲਵਡ ਹੈ ਔਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ 'ਤੇ ਅਤੇ ਦੋ ਹੋਰ ਵੀ ਬੰਦਿਆਂ ਕੋਲ ਅਸਲੇ ਸੀਗੇ, ਮਤਲਬ around three she they were claiming ਕਿ ਗਨ ਗਨ ਪੁਆਇੰਟ 'ਤੇ ਯੂਜ਼ ਹੋਇਆ। ਸੋ ਇਸ ਇਹਦੇ 'ਚ ਮੈਂ ਐਸ ਪੀ ਡੀ ਨਰਿੰਦਰ ਇਹਨਾਂ ਦੀ ਸੁਪਰਵਿਜ਼ਨ 'ਚ C I A staff two inspector ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ 'ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ, ਹਿਊਮਨ ਐਂਡ 'ਤੇ, ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ, ਬਟ ਕਾਫੀ ਦੇਰ ਡਿਲੇ ਹੁੰਦਾ ਗਿਆ ਅਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ। ਫਿਰ ਐਸ ਐਚ ਓ ਇਹਨਾਂ ਨੇ ਆਪਣੇ ਲੈਵਲ 'ਤੇ ਚੌਂਕੀ ਇੰਚਾਰਜ ਦੇ ਬਿਆਨ 'ਤੇ ਪਹਿਲਾਂ ਇਹਨਾਂ ਨੇ, ਕਿਉਂਕਿ ਕੋਗਨੀਜ਼ੇਬਲ ਆਫੈਂਸ ਸੀਗਾ ਰੋਬਰੀ ਔਰ ਆਰਮਸ ਐਕਟ ਸੈਕਸ਼ਨ ਦੇ ਤਹਿਤ, ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ, ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ। ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਉਹ ਆਈਡੈਂਟੀਫਾਈ ਹੋਇਆ ਮਦਨ ਲਾਲ, ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ, ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਊਂਡ ਅਪ ਕੀਤਾ, ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ, ਇਹਦੀ ਗੱਡੀ 'ਚ ਹੋਰ ਵੀ ਛੇ ਸੱਤ ਜਣੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ, ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੇ ਕੋ ਪੈਸੇਂਜਰ ਸੀ ਗੱਡੀ 'ਚ, ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ, ਸੌਰਵ ਕੁਮਾਰ, ਸੰਦੀਪ ਕੁਮਾਰ, ਪੰਕਜ ਕੁਮਾਰ, ਇੱਕ ਵਿਜੇਪਾਲ, ਇੱਕ ਪਵਨ ਕੁਮਾਰ, ਵਿਨੋਦ ਕੁਮਾਰ। ਇਹ ਸਾਰੇ ਹੀ ਫਾਜ਼ਿਲਕਾ ਦੇ ਰਹਿਣ ਵਾਲੇ ਹੈ ਅਤੇ ਇੱਕ ਸਚਿਨ ਵੀ ਸੀਗਾ। ਇਹ ਸਾਰੇ ਫਾਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਅਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ 'ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ, ਅਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਲਟਾ ਇਹਨਾਂ ਦੀ ਆਪਸ 'ਚ ਹੀ ਉਹਦਾ ਹਸਬੈਂਡ, ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ, ਅਤੇ ਇਹਨਾਂ ਦੀ ਆਪਸ 'ਚ ਹੀ ਥੋੜ੍ਹੀ ਹੱਥੋਂ ਪਾਈ ਹੋ ਗਈ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ 'ਤੇ ਹੀ ਗੱਲ ਪੈ ਰਹੇ ਅਤੇ ਉਹ ਉੱਥੋਂ ਨਿਕਲ ਗਏ। ਬਟ ਬਾਅਦ 'ਚ ਇਹਨਾਂ ਨੂੰ ਨਹੀਂ ਇਹ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ, ਜੋ ਜਦੋਂ ਅਸੀਂ ਰਾਊਂਡ ਅਪ ਕੀਤਾ ਸਾਡੀ ਟੀਮ ਨੇ, ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਐਲੀਗੇਸ਼ਨ ਲਾਤੀ ਕਿ ਸਾਡਾ ਥਰਟੀ ਨਾਈਨ ਤੋਲੇ ਸੋਨਾ ਔਰ ਗਨ ਪੁਆਇੰਟ 'ਤੇ ਲੁੱਟ ਖੋਹ ਹੋਈ ਹੈ, ਜੋ ਇੱਦਾਂ ਦੀ ਗੱਲ ਕੋਈ ਨਹੀਂ ਨਿਕਲੀ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ, ਸੀ ਆਈ ਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ, ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਹੀ ਫੈਬਰੀਕੇਟਡ, ਮੈਨੀਪੂਲੇਟਡ ਸੀਗੀ। ਇਸ ਕਰਕੇ ਅਸੀਂ ਤਫਤੀਸ਼ 'ਚ ਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀਨੀਅਸ ਲਾਏ ਸੀ ਰੋਬਰੀ ਆਰਮਸ ਐਕਟ ਦੇ, ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ ਇੱਕ ਸੌ ਬਿਆਸੀ ਆਈ ਪੀ ਸੀ ਹੁੰਦਾ ਸੀ, ਉਹਦਾ ਹੁਣ ਇਕੁਇਵਲੈਂਟ ਦੋ ਦੋ ਸੌ ਤੇ ਦੋ ਸੌ ਸਤਾਰਾਂ ਬੀ ਐਨ ਐਸ ਹੈ, ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ, ਇਹਨਾਂ ਦਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੱਲ੍ਹ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਬੇਸਿਕਲੀ ਇਹੀ ਇਹੀ ਇਹਦਾ ਕਨਕਲੂਜਨ ਹੈ ਕਿ ਸੌਰੀ, ਕੋਈ ਬੋਲ ਰਿਹਾ ਸੀ? ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ, eventually it was not true at all। ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਜਦੋਂ ਇੰਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਸੈਂ- ਇਹਨੂੰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ। ਔਰ ਇਹ ਵੀ ਪਤਾ ਲੱਗਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ you are N R I, ਤੁਸੀਂ ਬਾਹਰੋਂ ਆਏ ਹੋ, ਵੀ how could you give such an irresponsible statement? ਤਾਂ ਹੁਣ ਤਾਂ ਮੋਸਟਲੀ they are saying ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ। ਮਤਲਬ ਉਸ ਕੱਲ੍ਹ ਤੁਹਾਡੇ ਚੋਂ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ, ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ। So it is an appeal through your medium also ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ 'ਚ, ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ। ਤੁਸੀਂ ਕੱਲ੍ਹ ਪਰਸੋਂ ਲੁਧਿਆਣੇ ਦਾ ਵੀ ਦੇਖਿਆ ਹੋਣਾ, ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਐਂਡ it turned out ਕਿ ਹਸਬੈਂਡ ਨੇ ਹੀ ਆਪਣੀ ਵਾਈਫ ਦੀ ਕੰਟਰੈਕਟ ਕਿਲਿੰਗ ਕਰਾਈ ਸੀਗੀ। ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ, ਬਟ ਟਰਨਡ ਆਊਟ ਕਿ ਕੁਝ ਵੀ, now that lady is claiming ਕਿ ਮੈਂ ਤਾਂ ਜਿਊਲਰੀ ਦਾ ਨਾਮ ਵੀ ਨਹੀਂ ਲਿਆ। ਮਤਲਬ ਫਰੋਮ ਸੇਇੰਗ ਕਿ ਚਾਲੀ ਤੋਲੇ ਮੇਰੇ ਨਾਲ ਖੋਹ ਹੋਈ ਹੈ, ਗਨ ਪੁਆਇੰਟ ਤੇ ਹੋਈ ਹੈ, ਨਾਓ they are saying ਕਿ ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀ। ਹਸਬੈਂਡ ਕਹਿ ਰਿਹਾ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ। Then to the point he is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇੱਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ। So it is an appeal ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ, ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟ ਖੋਹ ਵੀ ਹੁੰਦੀ, ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ that will help you also, ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ।
ਮੈਮ, ਇਹ ਝਗੜਾ ਜਦੋਂ ਝਗੜਾ ਕਰ ਰਹੇ ਸੀ, ਦੋ ਜਣੇ ਸੀ ਗੱਡੀ 'ਚ ਪਤੀ ਪਤਨੀ ਕਿ ਹੋਰ ਵੀ ਪਰਿਵਾਰਕ ਮੈਂਬਰ?
ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ, that is all true।
ਠੀਕ ਹੈ।
ਇਹਨਾਂ ਦਾ ਪੰਜ ਸਾਲ ਦੀ ਬੱਚੀ ਵੀ ਸੀਗੀ, ਇੱਕ ਬੇਟਾ ਵੀ ਸੀ, ਇੱਕ ਸ਼ਾਇਦ ਇਹਨਾਂ ਦਾ ਕੋਈ ਨਾਈਨਟੀਨ ਟਵੰਟੀ ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ। ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ। ਇਹਨੂੰ ਥੋੜ੍ਹੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ, ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕਿ ਇਹ ਤਾਂ ਕੁਝ ਹੋਰ ਹੀ ਗੱਲ ਬਣ ਰਹੀ।
ਠੀਕ ਹੈ।
But there was no gun point, there was no loot of any jewellery।
ਨਹੀਂ, ਮਾਮੂਲੀ ਤਕਰਾਰ ਸੀਗੀ, ਉਹਨੂੰ ਐਡੀ ਵੱਡੀ ਘਟਨਾ ਦਾ ਕਿਵੇਂ ਇਹਨਾਂ ਨੇ ਬਣਾਈ?
ਮੈਮ, ਇਹਦੇ ਚ
ਕਾਰਨ ਕੀ ਸੀ ਇਹਦੇ ਪਿੱਛੇ?
ਦੇਖੋ ਜੀ, ਇਹੀ ਮੈਂ ਤੁਹਾਨੂੰ, ਮੈਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਇਹ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ, ਹੱਥੋਂ ਪਾਈ ਕਿਉਂ ਹੋਇਆ, ਕੀ ਕਰ?
ਜੀ ਹੁਣ ਤਾਂ ਇਹ ਹਸਬੈਂਡ ਵਾਈਫ ਤਾਂ ਬਹੁਤਾ ਨਹੀਂ ਦੱਸ ਰਹੇ, ਪਰ ਜਿਹੜੇ ਮੁੰਡੇ ਅਰਟਿਗਾ ਵਾਲੇ ਪਿੱਛੋਂ ਆ ਰਹੇ ਸੀਗੇ, ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ 'ਤੇ ਦੇਖਿਆ ਕਿ ਇੱਕ ਬੱਚਾ ਵੀ ਹੈ, ਵਾਈਫ ਵੀ ਖੜੀ ਹੈ, ਕੁਛ ਇਸ ਤਰ੍ਹਾਂ ਦਾ ਆਪਸ 'ਚ ਤਾਂ ਨਹੀਂ ਇਹਨਾਂ ਦਾ ਕੋਈ ਖਿੱਚਾ ਧੂਹੀ ਹੋ ਰਹੀ, but even they are shocked ਕਿ ਇਹਨਾਂ ਨੇ ਇੰਨੀ ਵੱਡੀ ਕਹਾਣੀ ਬਣਾ ਲਈ।
ਮਨਸ਼ਾ ਨਹੀਂ ਪਤਾ ਲੱਗ ਪਾਈ ਕਿ ਇਹਨਾਂ ਨੇ ਇਸ ਤਰੀਕੇ ਦੀ ਕਹਾਣੀ ਕਿਉਂ ਰਚੀ?
ਨਹੀਂ ਜੀ, ਮਨਸ਼ਾ ਤਾਂ ਮੈਨੂੰ ਹੁਣ ਜੋ ਉਹਨੂੰ ਹੌਲੀ ਹੌਲੀ ਥੋੜ੍ਹਾ ਜਿਹਾ ਯਾਦ ਆਇਆ ਕਿ ਮੈਨੂੰ ਕਿਸੇ ਨੇ ਕਿਹਾ ਕਿ ਜੇ ਤੂੰ ਇੱਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਤੁਹਾਡਾ ਐਕਸ਼ਨ ਹੋ ਜਾਏਗਾ।
ਇਹਦਾ ਮਤਲਬ ਰਸਤੇ 'ਚ ਫਿਰ ਤਾਂ ਕਿਸੇ ਨੇ ਹੈਲਪ ਵੀ ਨਹੀਂ ਕਰਨੀ ਕਿਸੇ ਦੀ। ਹੁਣ ਤੋਂ ਬਾਅਦ ਇਹੋ ਜਿਹਾ ਇੰਸੀਡੈਂਟ ਦੇਖ ਕੇ ਜੇ ਕੋਈ ਬੰਦਾ ਇਹੋ ਜਿਹਾ ਕੋਈ ਡਿੱਗਦਾ ਜਾਂ ਕੁਝ ਵੀ ਇਸ ਤਰ੍ਹਾਂ।
ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਣ ਦਾ ਇਹੀ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ see, they are even they are not even localites। ਮੈਂ ਤਾਂ ਹੀ ਉਹਨਾਂ ਨੂੰ ਕਿਹਾ, ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਹਾਂ ਅਤੇ ਹਸਬੈਂਡ ਕਹਿ ਰਿਹਾ ਮੈਂ ਕੋਈ ਪ੍ਰੋਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਐਡੀਲੇਡ 'ਚ, ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਉਣੀ, so it is a lesson for us also ਔਰ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ।
ਜਵੈਲਰੀ ਇਹਨਾਂ ਕੋਲ ਸੀ ਜੀ ਨਹੀਂ?
ਨਹੀਂ ਜੀ, ਉਹ ਤਾਂ ਹੁਣ ਤਾਂ ਉਹ ਲੇਡੀ ਡਿਨਾਈ ਕਰ ਰਹੀ ਹੈ ਕਿ ਮੇਰੇ ਕੋਲ ਜੁਐਲਰੀ ਤਾਂ ਹੈ, ਪਰ ਮੈਂ ਤਾਂ ਇੱਦਾਂ ਦੀ ਕੋਈ ਜੁਐਲਰੀ ਪਾਈ ਵੀ ਨਹੀਂ ਹੋਈ ਸੀ।
ਮੈਡਮ, ਇਹ ਫੋਰਨ ਤੋਂ ਕਦੋਂ ਆਇਆ ਇੱਧਰ?
ਕੱਲ੍ਹ ਪਰਸੋਂ ਹੀ ਕਹਿ ਰਹੇ, ਪਰਸੋਂ ਚੌਥ ਹੀ ਜੋ ਦੱਸ ਰਹੇ।
ਜਿਹੜੀ ਜੁਐਲਰੀ ਸੀ, ਇਹਨਾਂ ਨੇ ਆਪਾਂ ਨੂੰ ਵਰਬਲੀ ਦੱਸਿਆ ਸੀ ਪੁਲਿਸ ਨੂੰ ਜਾਂ ਕਿਸ ਨੂੰ ਦੱਸਿਆ ਸੀ?
ਦੇਖੋ ਜੀ, ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਇਹਨਾਂ ਨੇ ਤਾਂ ਸਾਰਾ ਕੁਝ ਦੱਸਿਆ, ਪਰ ਉਸ ਤੋਂ ਬਾਅਦ ਤੇ ਬਿਆਨ ਲਿਖਾਉਣ ਲਈ ਵੀ ਨਹੀਂ ਆ ਰਹੇ ਸੀ, ਇਸ ਕਰਕੇ ਕਿਉਂਕਿ ਐਡਾ ਵੱਡਾ ਕ੍ਰਾਈਮ ਰਿਪੋਰਟ ਹੋਇਆ ਸੀ, ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀਗਾ।
ਮੈਮ, ਇੱਕ ਚੀਜ਼ ਹੋਰ ਹੈ ਇਹਦੇ 'ਚ।
ਹਾਂਜੀ।
ਜਦੋਂ ਇਨਸੀਡੈਂਟ ਹੁੰਦਾ ਹੈ, ਉਸ ਤੋਂ ਬਾਅਦ ਪੁਲਿਸ ਵੀ ਕਹਿ ਰਹੀ ਹੈ ਸਟੇਟਮੈਂਟ ਕਰਾਓ।
ਹੂੰ। ਹੂੰ
ਸਟੇਟਮੈਂਟ ਕਰਾਉਣ ਦੀ ਬਜਾਏ ਇਹ ਵਿਆਹ ਤੇ ਚਲੇ ਗਏ।
ਹਾਂਜੀ, ਐਕਚੁਅਲੀ ਸਵੇ ਦੱਸੋ।
ਵਿਆਹ ਤੇ ਚਲੇ ਗਏ ਸੀ। ਉਸ ਦਿਨ ਤਾਂ ਸੌਂ ਗਏ ਇਹ ਜਾ ਕੇ ਆਰਾਮ ਨਾਲ ਆਪਦੇ ਘਰੇ। ਉਸ ਤੋਂ ਅਗਲੇ ਦਿਨ ਫਿਰ ਵਿਆਹ ਜੇ ਬਰਾਤ ਜਾਣੀ ਸੀਗੀ, ਤਿਆਰ ਤੁਰ ਹੋ ਕੇ ਬਰਾ- ਚਲੇ ਗਏ। ਸਾਨੂੰ ਬਰਾ- ਬਰਾਤ ਜਾਂਦੇ ਸਮੇਂ ਵੀ ਇਹ ਮੌਕੇ ਤੇ, ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ, ਉੱਥੇ ਸਾਡੇ ਕੋਲ ਖੜ ਕੇ ਗਏ, ਫਿਰ ਇਹ ਗੱਲ ਰਿਪੀਟ ਕਰਕੇ ਗਏ ਵੀ ਸਾਡੇ ਨਾਲ ਰਾਤ ਇਹ ਹੋਈ ਹੈ, ਕਹਾਣੀ ਹੋਈ ਹੈ ਇਹ, ਤੇ ਅਸੀਂ ਆ ਕੇ ਲਿਖਾਵਾਂਗੇ ਸ਼ਾਮ ਨੂੰ।
So it is a very interesting case ਕਿ ਕਿਸ ਤਰ੍ਹਾਂ ਲੋਕੀ ਮਿਸਗਾਈਡ ਵੀ ਕਰਦੇ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਵੀ। ਤੁਹਾਡੇ ਚੋਂ ਵੀ ਕਿੰਨਿਆਂ ਨੇ ਮੈਨੂੰ ਆ ਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ੍ਹ ਹੋਇਆ।
ਉਹ ਵੀਡੀਓ ਕਿਸ ਨੇ ਬਣਾਈ ਸੀ, ਜਿਹੜੀ ਵੀਡੀਓ ਜਿਹੜੀ
ਵੀਡੀਓ ਜੀ ਅ, ਜਿਹੜਾ ਭੱਜ ਰਿਹਾ ਕੋਈ ਲੜਕਾ, ਉਹ ਇਹਨਾਂ ਨੇ ਹੀ ਸਾਨੂੰ ਦਿੱਤੀ ਹੈ, ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ। ਫਿਰ ਉਹ ਫਾਜ਼ਿਲਕਾ ਤੱਕ ਸੀ ਆਈ ਏ ਟੂ ਦੀ ਟੀਮ ਸਾਰਾ ਦਿਨ ਲੱਗੀ ਰਹੀ।
ਇਹ ਤਾਂ ਚਲੋ ਤੁਹਾਡਾ
ਅਰਟਿਗਾ ਗੱਡੀ।
ਮੈਮ, ਇਹ ਜੋ ਘਟਨਾ ਹੁੰਦੀ ਹੈ, ਲੋਕ ਮਤਲਬ ਅਫਵਾਹ ਫੈਲਾਉਂਦੇ ਆ, ਦਹਿਸ਼ਤ ਫੈਲ ਜਾਂਦੀ ਹੈ, ਲੋਕਾਂ ਵਿੱਚ ਡਰ ਫੈਲ ਜਾਂਦਾ ਹੈਗਾ, ਤੇ ਮਤਲਬ ਇਸ ਤਰ੍ਹਾਂ ਨਾ ਹੋਵੇ, ਕੋਈ ਕਾਰਵਾਈ ਕਰੋਗੇ ਮਤਲਬ ਜੇ?
ਕਾਰਵਾਈ ਤਾਂ ਜੀ ਅਸੀਂ ਕੀਤੀ ਹੈ, ਦੋ ਸੌ ਸਤਾਰਾਂ B N S false information ਦੀ ਹੈ। ਇਹ ਅ, ਹੈ ਤਾਂ ਨਾਨ ਕੋਗਨੀਜ਼ੇਬਲ, ਬਟ ਇਹਦੇ 'ਚ ਇੱਕ ਸਾਲ ਦੀ ਹੈਗੀ ਸਜ਼ਾ ਔਰ ਅਸੀਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲਿੱਤਾ, because ਕੱਲ੍ਹ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੇ ਸੀਗੇ।
ਹੁਣ ਇਹਨਾਂ ਦੀ ਕਿਹੜੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ?
ਦੋ ਸੌ ਸਤਾਰਾਂ ਦਾ ਜੀ, ਜੋ ਸੈਕਸ਼ਨ ਅਸੀਂ ਲਾਏ ਸੀ ਉਹਦਾ ਘਾਟਾ ਕੀਤਾ ਤੇ ਇਸੇ ਕੇਸ 'ਚ ਜਿਹੜਾ ਦੋ ਸੌ ਸਤਾਰਾਂ ਬੀ ਐਨ ਐਸ ਲਾਈ ਹੈ, ਜਿਹੜਾ ਇੱਕ ਸੌ ਬਿਆਸੀ ਦਾ ਇਕੁਇਵਲੈਂਟ ਹੈ।
ਨਰਵਾਣਾ ਵਾਲੇ ਚ ਕੋਈ ਅਰੈਸਟ ਹੋਈ ਹੋਈ ਜਿਹੜੀ ਫਾਇਰਿੰਗ ਹੋਈ ਸੀ ਪਰਸੋਂ?
ਨਰਵਾਣਾ ਕੇਸ 'ਚ ਜੀ ਦੋ ਕੱਲ੍ਹ ਹੋਰ ਕੱਲ੍ਹ ਹੋਰ ਮੁੰਡੇ ਅਰੈਸਟ ਕੀਤੇ, ਟੋਟਲ ਤਿੰਨ ਹੋ ਗਏ।
ਵੈਪਨ ਨਵਾਂ ਲੈ ਕੇ ਸ਼ੌਂਕ ਦੇ ਮਾਰੇ ਨਹੀਂ ਚਲਾਇਆ ਸੀਗਾ?
ਉਹਦੇ 'ਚ ਵੀ ਉਹਨਾਂ ਨੇ ਜੀ ਦਾਣਾ ਮੰਡੀ 'ਚ ਜੋ ਪਤਾ ਲੱਗਿਆ ਹਵਾਈ ਫਾਇਰ ਸੈਲੀਬ੍ਰੇਟਰੀ, ਇਹ ਵੀ ਅਗੇਨ ਜਿਹੜਾ ਯੂਥ ਨੂੰ ਅੱਜਕੱਲ੍ਹ ਇਸ ਤਰ੍ਹਾਂ ਦਾ ਕਲਚਰ ਹੈ ਕਿ ਉਹਦੀ ਸਾਡੇ ਕੋਲ ਕੋਈ ਫੁਟੇਜ ਤਾਂ ਨਹੀਂ ਸੀਗੀ ਇਸ ਤਰ੍ਹਾਂ ਦੀ, ਬਟ ਉਹਨਾਂ ਦੇ ਵੀ ਕੋਈ ਮਨਸ਼ਾ ਇਸ ਤਰ੍ਹਾਂ ਦੀ ਕ੍ਰਿਮੀਨਲ ਨਹੀਂ ਹੈ, ਬਟ ਅੱਜਕੱਲ੍ਹ ਦਾ ਯੂਥ ਜਿਹੜਾ ਸੋਚਦਾ ਹੈ ਕਿ ਇਸ ਤਰ੍ਹਾਂ ਪਤਾ ਨਹੀਂ ਕੀ ਟੌਰ ਬਣਦੀ ਹੈ, because they are also from well off families, I think, but ਇੱਦਾਂ ਦੇ ਕੰਮ ਕਰਦੇ।
ਨੂੰ ਲੈ ਕੇ ਹੁਣ ਥੋੜ੍ਹਾ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕ ਵੈਪਨਸ ਨੂੰ ਲੈ ਕੇ ਆਪਣੇ ਇਸ ਤਰੀਕੇ ਨਾਲ ਕਰ ਰਹੇ ਨੇ, ਉਹ ਲਗਾਤਾਰ ਹਜੇ ਵੀ ਤਸਵੀਰਾਂ ਕਈ ਸਾਹਮਣੇ ਆ ਰਹੀਆਂ ਨੇ।
ਇਹਨੂੰ ਕੋਗਨੀਸੈਂਸ ਲੈ ਕੇ ਹੀ ਜੀ ਅਸੀਂ ਸੋਸ਼ਲ ਮੀਡੀਆ ਤੇ ਜਿਹੜਾ ਹੁੰਦਾ ਸੈਕਸ਼ਨ ਉਹ ਵੀ ਲਾਏ ਹੈ, ਗਲੋਰੀਫਿਕੇਸ਼ਨ ਆਫ ਵੈਪਨ ਔਰ ਅਸਲਾ ਐਕਟ ਦੇ ਤਹਿਤ ਹੀ ਪਰਚਾ ਦਰਜ ਕੀਤਾ।
ਉਹਨਾਂ ਦੇ ਲਾਇਸੈਂਸ ਵਗੈਰਾ ਵੀ ਰੱਦ ਕਰਵਾਏ ਜਾਣਗੇ?
ਉਹ ਤਾਂ ਜੀ ਆਬਵੀਅਸਲੀ ਹੋਣਗੇ, ਜੋ ਇਸ ਤਰ੍ਹਾਂ ਦੇ ਕੇਸ 'ਚ ਆ ਜਾਂਦਾ ਉਹਦਾ ਅਸੀਂ ਡੀਐਮ ਨੂੰ ਲਿਖਦੇ ਹੁੰਦੇ, ਪ੍ਰੋਸੀਜਰ ਹੈ ਕੈਂਸਲੇਸ਼ਨ।
ਜਿਹੜੀ ਇਹ ਲੋਕੇਸ਼ਨ ਚੁਣੀ ਗਈ ਹੈ ਜੀ, ਉੱਥੇ ਅਕਸਰ ਹੀ ਨਾ ਨਸ਼ੇ ਨੂੰ ਲੈ ਕੇ ਤੇ ਹੋਰ ਕਾਫੀ ਚਰਚਾਵਾਂ ਚੱਲਦੀਆਂ, ਕਿਉਂਕਿ ਪਿੰਡ ਤੋਂ ਬਾਹਰ ਆ ਉਹ ਬਿਲਕੁਲ ਮੇਨ ਰੋਡ ਦੇ ਉੱਪਰ।
ਤੁਸੀਂ ਕੇਸ- ਕੇਸ ਦੀ ਗੱਲ ਕਰ ਨਰਵਾਣਾ
ਨਰਵਾਣਾ ਰੋਡ ਦੇ ਉੱਪਰ ਜਿਹੜੀ ਦਾਣਾ ਮੰਡੀ ਦੀ ਗੱਲ ਕੀਤੀ ਜਾ ਰਹੀ ਹੈ।
ਓਕੇ, ਠੀਕ ਹੈ।
ਹਾਂਜੀ, ਉੱਥੇ ਖੋਖੇ ਵਗੈਰਾ ਵੀ ਬਣੇ ਹੋਏ ਆ ਚਾਹ ਦੇ।
ਅੱਛਾ।
ਤੇ ਉੱਥੇ ਡਰੱਗਸ ਨੂੰ ਲੈ ਕੇ ਵੀ ਕਾਫੀ ਮ, ਜਿਹੜਾ ਹੈਗਾ ਇੱਕ ਦੋ ਵੀਡੀਓ ਪਹਿਲਾਂ ਦੋ ਸਾਲ ਤਿੰਨ ਸਾਲ ਪਹਿਲਾਂ ਹੀ ਵਾਇਰਲ ਹੋਈਆਂ ਸੀ।
ਕੋਈ ਨਹੀਂ, ਉਹ ਦੇਖ ਲੈਂਦੇ।
ਮੈਮ, ਇੱਕ ਐਡ ਆਨ ਹੋ ਰਿਹਾ ਇਸੇ ਗੱਲ ਨਾਲ।
ਹੂੰ।
ਉੱਥੇ ਨਾ ਇੱਕ ਝੁੱਗੀਆਂ ਬਣੀਆਂ ਹੋਈਆਂ, ਝੁੱਗੀਆਂ ਦੇ ਅੰਦਰ ਉਹਨਾਂ ਨੇ ਲੁਕਵੇਂ ਰਸਤੇ ਬਣਾ ਰੱਖੇ।
ਹੂੰ। ਅੱਛਾ।
ਉਹ ਕੀ ਕਰਦੇ ਆ, ਯੂਥ ਹੈ ਜਿਵੇਂ ਕੋਈ ਲੜਕਾ ਲੜਕੀ ਹੈ ਨਾ ਜੀ, ਉਹਨਾਂ ਨੂੰ ਅੰਦਰ ਲਿਜਾ ਕੇ ਚਿੱਟਾ ਪਿਲਾਉਂਦੇ ਨੇ। ਤੁਸੀਂ ਵੈਰੀਫਾਈ ਕਰਿਓ।
ਚੈੱਕ ਕਰ ਲੈਂਦੇ। ਠੀਕ ਹੈ ਜੀ।
Thank you, thank you.